ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਅੰਕ 3। ਭੂਮਿਕਾ। ਭਾਰਤ ਦੀ ਪ੍ਰਧਾਨ ਮੰਤਰੀ ਵਜੋਂ ਇੰਦਰਾ ਗਾਂਧੀ ਦੀ ਭੂਮਿਕਾ ਬਾਰੇ ਭਵਿੱਖ ਦੇ ਇਤਿਹਾਸਕਾਰਾਂ ਦੁਆਰਾ ਇੱਕ ਵਾਸਤਵਿਕ ਮੁਲਾਂਕਣ ਉਸ ਦੇ ਦੋ ਸਭ ਤੋਂ ਵਿਵਾਦਪੂਰਨ ਫੈਸਲਿਆਂ ਦੀ ਨੇੜਿਓਂ ਜਾਂਚ ਕੀਤੇ ਬਿਨਾਂ ਪੂਰਾ ਨਹੀਂ ਹੋਵੇਗਾ। ਨੈਸ਼ਨਲ ਐਮਰਜੈਂਸੀ ਦਾ ਐਲਾਨ 26 ਜੂਨ 1975 ਤੋਂ 21 ਜਨਵਰੀ 1977 ਅਤੇ ਆਪਰੇਸ਼ਨ ਬਲੂ ਸਟਾਰ 4 ਤੋਂ 8 ਜੂਨ 1984। ਜਿਨ੍ਹਾਂ ਹਾਲਾਤਾਂ ਵਿੱਚ ਇਹ ਫੈਸਲੇ ਲਏ ਗਏ ਅਤੇ ਦੇਸ਼ ਲਈ ਉਹਨਾਂ ਦੇ ਪ੍ਰਭਾਵਾਂ ਬਾਰੇ ਭਵਿੱਖ ਵਿੱਚ ਲੰਮੇ ਸਮੇਂ ਲਈ ਵਿਚਾਰ ਵਟਾਂਦਰਾ ਤੇ ਬਹਿਸ ਕੀਤੀ ਜਾਂਦੀ ਰਹੇਗੀ। ਦੋਵਾਂ ਫੈਸਲਿਆਂ ਵਿਚਕਾਰ ਦੋ ਚੀਜ਼ਾਂ ਅਹਿਮ ਸਨ। ਦੋਵੇਂ ਫੈਸਲੇ ਇੰਦਰਾ ਗਾਂਧੀ ਨੇ ਸੱਤਾ ਬਣਾਏ ਰੱਖਣ ਲਈ ਲਏ। ਦੇਸ਼ ਉੱਤੇ ਇਹਨਾਂ ਫੈਸਲਿਆਂ ਦੇ ਪੈਣ ਵਾਲੇ ਨੇੜਲੇ ਤੇ ਦੁਰਾਡੇ ਪ੍ਰਭਾਵਾਂ ਦੀ ਕੋਈ ਖਾਸ ਚਿੰਤਾ ਕੀਤੇ ਬਿਨਾਂ ਤੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਇੰਦਰਾ ਦੇ ਨਿੱਜੀ, ਪਰਿਵਾਰਕ ਤੇ ਪਾਰਟੀ ਹਿੱਤਾਂ ਨੂੰ ਅੱਗੇ ਵਧਾਉਣ ਲਈ ਕੀਤੀ ਗਈ। ਪਰ ਦੋਹਾਂ ਵਿਚਾਲੇ ਇੱਕ ਮਹੱਤਵਪੂਰਨ ਅੰਤਰ ਇਹ ਸੀ ਕਿ ਹਾਲਾਂਕਿ ਐਮਰਜੈਂਸੀ ਨੂੰ ਲਾਗੂ ਕਰਨ ਦਾ ਫੈਸਲਾ ਸ਼ਾਰਟ ਨੋਟਿਸ, ਅਲਪ ਸੂਚਨਾ ਤੇ ਲਿਆ ਗਿਆ ਸੀ, ਪਰ ਆਪਰੇਸ਼ਨ ਬਲੂ ਸਟਾਰ ਵਰਗੇ ਦੁਖਦਾਇਕ ਹਾਦਸੇ ਦਾ 1984 ਦੇ ਸ਼ੁਰੂ ਵਿੱਚ ਵਾਪਰਨ ਤੋਂ ਕਈ ਸਾਲ ਪਹਿਲਾਂ ਲਏ ਗਏ ਫੈਸਲੇ ਦਾ ਦੁਖਦਾਈ ਸਿੱਟਾ ਸੀ। ਇਸ ਕਿਤਾਬ ਦਾ ਮਕਸਦ ਆਪਰੇਸ਼ਨ ਬਲੂ ਸਟਾਰ ਅਤੇ ਇਸ ਦੇ ਸਿੱਟਿਆਂ ਦੇ ਪਿੱਛੇ ਦੀ ਸੱਚਾਈ ਨੂੰ ਉਜਾਗਰ ਕਰਨਾ ਹੈ, ਪਰ 26 ਜੂਨ 1975 ਨੂੰ ਕੌਮੀ ਐਮਰਜੈਂਸੀ ਲਾਗੂ ਕਰਨ ਤੋਂ ਤੁਰੰਤ ਪਹਿਲਾਂ ਵਾਪਰੀਆਂ ਘਟਨਾਵਾਂ ਬਾਰੇ ਕੁਝ ਅਣਜਾਣ ਤੱਥਾਂ ਨੂੰ ਸੰਖੇਪ ਵਿੱਚ ਸਾਂਝਾ ਕਰਨਾ ਵੀ ਉਚਿਤ ਹੈ, ਜੋ ਮੇਰੀ ਜਾਣਕਾਰੀ ਵਿੱਚ ਆਏ ਸਨ। 12 ਜੂਨ 1975 ਨੂੰ ਇਲਾਹਾਬਾਦ ਹਾਈ ਕੋਰਟ ਦੇ ਜਸਟਿਸ ਜਗਮੋਹਨ ਸਿਨਹਾ ਨੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਦੇ ਆਧਾਰ ਤੇ ਰਾਏਬਰੇਲੀ ਲੋਕ ਸਭਾ ਹਲਕੇ ਤੋਂ ਇੰਦਰਾ ਗਾਂਧੀ ਦੀ ਚੋਣ ਨੂੰ ਰੱਦ ਕਰ ਦਿੱਤਾ ਤੇ ਉਸ ਦੇ ਅਗਲੇ 6 ਸਾਲਾਂ ਤੱਕ ਚੋਣ ਲੜਨ ਤੇ ਰੋਕ ਲਗਾ ਦਿੱਤੀ। ਇੰਦਰਾ ਗਾਂਧੀ ਨੇ ਇਸ ਫੈਸਲੇ ਨੂੰ ਸੁਪਰੀਮ ਕੋਰਟ ਵਿੱਚ ਚੁਣੌਤੀ ਦਿੱਤੀ। 24 ਜੂਨ ਨੂੰ ਜਸਟਿਸ ਵੀ.ਆਰ. ਕ੍ਰਿਸ਼ਨ ਅਈਅਰ ਨੇ ਉਸ ਦੀ ਅਪੀਲ ਦਾ ਫੈਸਲਾ ਹੋਣ ਤੱਕ ਹਾਈ ਕੋਰਟ ਦੇ ਆਦੇਸ਼ ਤੇ ਅੰਸ਼ਕ ਰੋਕ ਲਗਾ ਦਿੱਤੀ। ਉਸ ਨੂੰ ਪ੍ਰਧਾਨ ਮੰਤਰੀ ਬਣੇ ਰਹਿਣ ਦੀ ਇਜਾਜ਼ਤ ਦੇ ਦਿੱਤੀ ਗਈ, ਪਰ ਆਦੇਸ਼ ਵਿੱਚ ਕਿਹਾ ਗਿਆ, ਉਹ ਨਾ ਤਾਂ ਲੋਕ ਸਭਾ ਦੀ ਕਾਰਵਾਈ ਵਿੱਚ ਹਿੱਸਾ ਲਵੇਗੀ ਤੇ ਨਾ ਹੀ ਵੋਟ ਪਾਏਗੀ ਤੇ ਨਾ ਹੀ ਲੋਕ ਸਭਾ ਮੈਂਬਰ ਵਜੋਂ ਆਪਣਾ ਮਿਹਨਤਾਨਾ ਲਵੇਗੀ। ਹਾਲਾਂਕਿ ਇੰਦਰਾ ਗਾਂਧੀ ਨੇ ਮਾਰਚ 1971 ਵਿੱਚ ਹੋਈਆਂ ਪੰਜਵੀਆਂ ਲੋਕ ਸਭਾ ਚੋਣਾਂ ਵਿੱਚ ਗਰੀਬੀ ਹਟਾਓ ਦੀ ਰਾਜਨੀਤਿਕ ਯੋਜਨਾ ਨਾਲ 2/3 ਬਹੁਮਤ ਨਾਲ ਜਿੱਤ ਦਰਜ ਕੀਤੀ ਸੀ, ਪਰ 1974 ਤੱਕ ਭਾਰਤ ਦੇ ਕੁਝ ਰਾਜਾਂ ਵਿੱਚ ਅਸੰਤੋਸ਼ ਦੇ ਸੰਕੇਤ ਪ੍ਰਗਟ ਹੋਣ ਲੱਗੇ ਸਨ। ਜੇਪੀ ਜਾਂ ਲੋਕ ਨਾਇਕ, ਲੋਕਾਂ ਦਾ ਆਗੂ ਵਜੋਂ ਜਾਣਿਆ ਜਾਂਦਾ ਜੈ ਪ੍ਰਕਾਸ਼ ਨਾਰਾਇਣ, ਜਿਸ ਨੇ ਪਹਿਲਾਂ ਹੀ 4 ਜੂਨ 1974 ਨੂੰ ਬਿਹਾਰ ਦੇ ਪਟਨਾ ਵਿੱਚ ਇੱਕ ਰੈਲੀ ਵਿੱਚ ਪੂਰਨ ਕ੍ਰਾਂਤੀ ਦਾ ਸੱਦਾ ਦਿੱਤਾ ਸੀ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਉੱਤੇ ਅਸਤੀਫਾ ਦੇਣ ਲਈ ਦਬਾਅ ਪਾ ਰਿਹਾ ਸੀ। ਇਸ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਪੱਛਮੀ ਬੰਗਾਲ ਦੇ ਮੁੱਖ ਮੰਤਰੀ ਤੇ ਇੰਦਰਾ ਦੇ ਪਰਿਵਾਰਕ ਦੋਸਤ ਸਿਧਾਰਥ ਸ਼ੰਕਰ ਐਸ.ਐਸ. ਰੇ ਨੇ 8 ਜਨਵਰੀ 1975 ਦੇ ਇੱਕ ਹੱਥ ਲਿਖਤ ਪੱਤਰ ਵਿੱਚ ਸਿਆਸੀ ਨੇਤਾਵਾਂ ਨੂੰ ਵੱਡੇ ਪੱਧਰ ਤੇ ਗ੍ਰਿਫਤਾਰ ਕਰਨ ਅਤੇ ਵਿਗੜ ਰਹੀ ਸਥਿਤੀ ਨਾਲ ਨਜਿੱਠਣ ਲਈ ਮੌਲਿਕ ਅਧਿਕਾਰਾਂ ਨੂੰ ਮੁਅੱਤਲ ਕਰਨ ਦਾ ਸੁਝਾਅ ਦਿੱਤਾ ਸੀ।
ਪਰ ਇੰਦਰਾ ਗਾਂਧੀ ਨੇ ਉਸ ਦੀ ਸਲਾਹ ਵੱਲ ਜ਼ਿਆਦਾ ਧਿਆਨ ਨਹੀਂ ਦਿੱਤਾ। ਇੱਥੋਂ ਤੱਕ ਇੰਦਰਾ ਗਾਂਧੀ ਨੇ ਆਪਣੇ ਮੰਤਰੀ ਮੰਡਲ ਦੇ ਸਹਿਯੋਗੀ ਦੇ ਰੂਪ ਵਿੱਚ ਪ੍ਰਣਬ ਮੁਖਰਜੀ, ਜੋ ਕਈ ਸਾਲਾਂ ਬਾਅਦ ਭਾਰਤ ਦੇ ਰਾਸ਼ਟਰਪਤੀ ਬਣੇ, ਨੂੰ ਦੱਸਿਆ ਸੀ ਕਿ ਉਸ ਨੂੰ ਇਹ ਵੀ ਨਹੀਂ ਪਤਾ ਕਿ ਅੰਦਰੂਨੀ ਗੜਬੜ ਦੇ ਆਧਾਰ ਤੇ ਐਮਰਜੈਂਸੀ ਦੀ ਘੋਸ਼ਣਾ ਕਰਨ ਲਈ ਸੰਵਿਧਾਨ ਇਜਾਜ਼ਤ ਦਿੰਦਾ ਸੀ। ਮੁਖਰਜੀ ਦੇ ਅਨੁਸਾਰ ਇਹ ਐਸਐਸ ਰੇ ਹੀ ਸਨ ਜਿਨ੍ਹਾਂ ਕਰਕੇ ਆਖਰ ਇੰਦਰਾ ਨੇ ਇਹ ਵਿਵਾਦਪੂਰਨ ਤੇ ਨਿੰਦਣਯੋਗ ਫੈਸਲਾ ਲਿਆ। ਉਸ ਵਕਤ ਚੀਫ ਆਫ ਆਰਮੀ ਸਟਾਫ COAS ਦੇ ਦਫ਼ਤਰ ਵਿੱਚ ਕੰਮ ਕਰ ਰਹੇ ਮੇਰੇ ਇੱਕ ਨਜ਼ਦੀਕੀ ਦੋਸਤ ਦੁਆਰਾ ਮੈਨੂੰ ਦਿੱਤੀ ਜਾਣਕਾਰੀ ਅਨੁਸਾਰ COAS general TN Raina 25 ਜੂਨ 1975 ਦੀ ਸਵੇਰ ਨੂੰ ਹੀ ਬੀਕਾਨੇਰ ਦੇ 3 ਦਿਨਾਂ ਦੌਰੇ ਲਈ ਰਵਾਨਾ ਹੋਏ। ਜਨਰਲ ਰੈਨਾ ਨੇ ਹਾਲੇ ਬੀਕਾਨੇਰ ਦੇ ਸਥਾਨਕ ਆਰਮੀ ਮੈਸ ਵਿੱਚ ਆਪਣਾ ਲੰਚ ਖਤਮ ਹੀ ਕੀਤਾ ਸੀ ਜਦੋਂ ਉਹਨਾਂ ਨੂੰ ਨਵੀਂ ਦਿੱਲੀ ਤੋਂ ਫੋਨ ਆਇਆ ਤੇ ਤੁਰੰਤ ਹੈੱਡਕੁਆਟਰ ਵਾਪਸ ਆਉਣ ਲਈ ਕਿਹਾ ਗਿਆ। ਉਹ ਸ਼ਾਮ 4:30 ਵਜੇ ਦੇ ਕਰੀਬ ਵਾਪਸ ਆਏ ਅਤੇ ਸ਼ਾਮ ਦੇ ਕਰੀਬ 6:30 ਵਜੇ ਇੱਕ ਅਕਬਰ ਰੋਡ ਉੱਤੇ ਇੱਕ ਮੀਟਿੰਗ, ਸੰਭਵ ਤੌਰ ਤੇ ਪ੍ਰਧਾਨ ਮੰਤਰੀ ਨਾਲ ਵੀ ਸ਼ਾਮਲ ਹੋਣ ਲਈ ਚਲੇ ਗਏ। ਇਹ ਨਹੀਂ ਪਤਾ ਕਿ ਉਸ ਮੀਟਿੰਗ ਵਿੱਚ ਅਸਲ ਵਿੱਚ ਕੀ ਵਾਪਰਿਆ ਸੀ। ਅਜਿਹਾ ਜਾਪਦਾ ਕਿ ਬਾਅਦ ਵਿੱਚ ਉਸੇ ਸ਼ਾਮ ਨੂੰ ਨਿਰਧਾਰਤ ਰੈਲੀ ਵਿੱਚ ਜੇਪੀ ਦੇ ਭਾਸ਼ਣ ਤੋਂ ਬਾਅਦ ਕਿਸੇ ਮਾੜੇ ਨਤੀਜੇ ਦੀ ਸੰਭਾਵਨਾ ਤੋਂ ਪਰੇਸ਼ਾਨ ਅਤੇ ਬੀਤੇ ਦਿਨ ਸੁਪਰੀਮ ਕੋਰਟ ਦੇ ਹੁਕਮ ਦੇ ਪ੍ਰਭਾਵ ਕਾਰਨ ਇੰਦਰਾ ਗਾਂਧੀ ਨੇ ਜਨਰਲ ਰੈਨਾ ਨੂੰ ਸ਼ਾਇਦ ਕਿਹਾ ਹੋਵੇ ਕਿ ਜੇਕਰ ਲੋੜ ਪੈਂਦੀ ਹੈ ਤਾਂ ਉਹ ਸਿਵਲ ਪ੍ਰਸ਼ਾਸਨ ਦੀ ਮਦਦ ਲਈ ਫੌਜ ਨੂੰ ਤਿਆਰ ਰੱਖਣ। ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਰੈਲੀ ਨੂੰ ਸੰਬੋਧਨ ਕਰਦਿਆਂ ਜੇਪੀ ਨੇ ਪ੍ਰਧਾਨ ਮੰਤਰੀ ਗਾਂਧੀ ਦੇ ਅਸਤੀਫੇ ਦੀ ਮੰਗ ਕਰਦੇ ਹੋਏ ਦੇਸ਼ ਭਰ ਵਿੱਚ ਸੱਤਿਆਗ੍ਰਹਿ ਦਾ ਸੱਦਾ ਦਿੱਤਾ। ਉਹਨਾਂ ਨੇ ਫੌਜ, ਪੁਲਿਸ ਤੇ ਸਿਵਲ ਸੇਵਾ ਦੇ ਕਰਮਚਾਰੀਆਂ ਨੂੰ ਸਰਕਾਰ ਦੇ ਗੈਰ ਕਾਨੂੰਨੀ ਤੇ ਅਨੈਤਿਕ ਹੁਕਮਾਂ ਦੀ ਪਾਲਣਾ ਨਾ ਕਰਨ ਦੀ ਨਸੀਹਤ ਵੀ ਦਿੱਤੀ। ਉਸੇ ਸ਼ਾਮ ਨੂੰ ਜੇਪੀ ਦੀ ਰੈਲੀ ਦੇ ਅੰਤ ਨਾਲ ਸਿਆਸੀ ਮਾਮਲਿਆਂ ਦੀ ਕਮੇਟੀ PAC ਦੇ ਮੈਂਬਰ ਇੰਦਰਾ ਗਾਂਧੀ ਤੇ ਉਹਨਾਂ ਦੇ ਤਿੰਨ ਸੀਨੀਅਰ ਕੈਬਨਿਟ ਮੈਂਬਰ ਬਾਬੂ ਜਗਜੀਵਨ ਰਾਮ, ਸਰਦਾਰ ਸਵਰਨ ਸਿੰਘ ਤੇ YB Chauhan supreme court ਦੇ ਹੁਕਮ ਦੇ ਪ੍ਰਭਾਵਾਂ ਬਾਰੇ ਚਰਚਾ ਕਰਨ ਲਈ ਮਿਲੇ। ਵਿਚਾਰ ਵਟਾਂਦਰੇ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਕਿ ਅਗਲੀ ਸਵੇਰ 26 ਜੂਨ ਨੂੰ ਅਸਤੀਫਾ ਦੇ ਦੇਣਗੇ ਅਤੇ ਸਰਦਾਰ ਸਵਰਨ ਸਿੰਘ ਅੰਤਰਿਮ ਪ੍ਰਧਾਨ ਮੰਤਰੀ ਵਜੋਂ ਅਹੁਦਾ ਸਾਂਭਣਗੇ, ਕਿਉਂਕਿ ਇਹ ਮੰਨਿਆ ਜਾ ਰਿਹਾ ਸੀ ਕਿ ਜਸਟਿਸ ਸਿਨਹਾ ਦਾ ਫੈਸਲਾ ਨਿਗੂਣੇ ਆਧਾਰ ਤੇ ਆਧਾਰਿਤ ਸੀ। ਉਮੀਦ ਕੀਤੀ ਜਾ ਰਹੀ ਸੀ ਕਿ 3 ਮਹੀਨਿਆਂ ਦੇ ਸਮੇਂ ਵਿੱਚ ਸੁਪਰੀਮ ਕੋਰਟ ਵੱਲੋਂ ਜਸਟਿਸ ਸਿਨਹਾ ਦੇ ਹੁਕਮ ਨੂੰ ਰੱਦ ਕਰ ਦਿੱਤਾ ਜਾਵੇਗਾ। ਫਿਰ ਇੰਦਰਾ ਗਾਂਧੀ ਆਪਣੇ ਅਹੁਦੇ ਨੂੰ ਕਾਨੂੰਨੀ ਤੌਰ ਤੇ ਸਹੀ ਠਹਿਰਾਉਂਦਿਆਂ ਪ੍ਰਧਾਨ ਮੰਤਰੀ ਦੇ ਅਹੁਦੇ ਉੱਤੇ ਵਾਪਸ ਆ ਜਾਵੇਗੀ। ਸੰਜੇ ਗਾਂਧੀ, ਜਿਸ ਨੂੰ PAC ਦੇ ਫੈਸਲੇ ਬਾਰੇ ਪਤਾ ਲੱਗਾ, ਨੇ ਤੁਰੰਤ ਹਰਿਆਣਾ ਦੇ ਮੁੱਖ ਮੰਤਰੀ ਬੰਸੀ ਲਾਲ ਨਾਲ ਸਲਾਹ ਕੀਤੀ, ਜਿਸ ਨੇ ਸੰਜੇ ਗਾਂਧੀ ਨੂੰ ਦੱਸਿਆ ਕਿ ਉਸ ਦੀ ਮਾਂ ਇਹ ਗਲਤੀ ਕਰ ਰਹੀ ਹੈ। ਜੇਕਰ ਉਹਨਾਂ ਨੂੰ ਲੱਗਦਾ ਕਿ ਸਵਰਨ ਸਿੰਘ ਸੁਪਰੀਮ ਕੋਰਟ ਦਾ ਫੈਸਲਾ ਉਹਨਾਂ ਦੇ ਹੱਕ ਵਿੱਚ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਸੌਂਪ ਦੇਣਗੇ। ਕਾਂਗਰਸ ਦੇ ਹੋਰ ਸੀਨੀਅਰ ਨੇਤਾ ਇੰਦਰਾ ਨੂੰ ਸੱਤਾ ਵਿੱਚ ਵਾਪਸ ਆਉਣ ਤੋਂ ਰੋਕਣ ਲਈ ਉਸ ਦੇ ਖਿਲਾਫ ਇਕੱਠੇ ਹੋ ਸਕਦੇ ਸਨ। ਸਿੱਟੇ ਵਜੋਂ ਸੰਜੇ ਨੇ ਸਿਧਾਰਥ ਸ਼ੰਕਰ ਰੇ ਨਾਲ ਸਲਾਹ ਕੀਤੀ, ਜਿਸ ਦੀ ਸਲਾਹ ਤੇ ਪ੍ਰਧਾਨ ਮੰਤਰੀ ਨੇ ਰਾਸ਼ਟਰਪਤੀ ਨੂੰ ਇੱਕ ਪੱਤਰ ਲਿਖਿਆ, ਜਿਸ ਵਿੱਚ ਅੰਦਰੂਨੀ ਗੜਬੜ ਤੋਂ ਭਾਰਤ ਦੀ ਸੁਰੱਖਿਆ ਨੂੰ ਖਤਰੇ ਦੇ ਆਧਾਰ ਤੇ ਰਾਸ਼ਟਰੀ ਐਮਰਜੈਂਸੀ ਦੇ ਐਲਾਨ ਤੇ ਦਸਤਖਤ ਕਰਨ ਲਈ ਉਹਨਾਂ ਨੂੰ ਬੇਨਤੀ ਕੀਤੀ ਗਈ। ਇੱਕ ਅਨੁਪਾਲਕ ਰਾਸ਼ਟਰਪਤੀ ਫਖਰੁਦੀਨ ਅਲੀ ਅਹਿਮਦ ਨੇ 25 ਜੂਨ ਦੀ ਅੱਧੀ ਰਾਤ ਤੋਂ ਕੁਝ ਮਿੰਟ ਪਹਿਲਾਂ ਇਸ ਘੋਸ਼ਣਾ ਪੱਤਰ ਤੇ ਦਸਤਖਤ ਕਰ ਦਿੱਤੇ, ਜਿਸ ਦੇ ਨਤੀਜੇ ਵਜੋਂ 26 ਜੂਨ ਤੋਂ ਹੀ ਐਮਰਜੈਂਸੀ ਲਾਗੂ ਹੋ ਗਈ। ਬਾਕੀ ਸਭ ਇਤਿਹਾਸ ਹੈ। ਹਾਲਾਂਕਿ ਮਾਰਚ 1971 ਦੀਆਂ ਰਾਸ਼ਟਰੀ ਚੋਣਾਂ ਵਿੱਚ ਆਪਣੀ ਜਿੱਤ ਤੋਂ ਬਾਅਦ ਸੰਜੇ ਗਾਂਧੀ ਨੇ ਆਪਣੀ ਮਾਂ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਉਸ ਦੇ ਇਸ਼ਾਰੇ ਤੇ ਕੌਮੀ ਐਮਰਜੈਂਸੀ ਦਾ ਐਲਾਨ ਹੀ ਸੀ ਜਿਸ ਨੇ ਇੰਦਰਾ ਗਾਂਧੀ ਦੀ ਦੇਸ਼ ਤੋਂ ਪਹਿਲਾਂ ਪਰਿਵਾਰ ਦੀ ਨੀਤੀ ਦੀ ਖੁੱਲ੍ਹੇ ਤੌਰ ਤੇ ਸ਼ੁਰੂਆਤ ਕਰ ਦਿੱਤੀ। ਆਪਣੀ ਵਧੀ ਹੋਈ ਰਾਜਸੀ ਤਾਕਤ ਤੋਂ ਉਤਸ਼ਾਹਤ ਹੋ ਕੇ ਸੰਜੇ ਨੇ ਆਪਣੀ ਮਾਂ ਦੇ ਸਿਆਸੀ ਫੈਸਲਿਆਂ ਨੂੰ ਵੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਐਮਰਜੈਂਸੀ ਦੇ ਐਲਾਨ ਤੋਂ ਤੁਰੰਤ ਬਾਅਦ ਸੰਜੇ ਗਾਂਧੀ ਨੇ ਰੱਖਿਆ ਮੰਤਰਾਲੇ ਨਾਲ ਸੰਬੰਧਿਤ ਇਕਰਾਰਨਾਮਿਆਂ ਨੂੰ ਮਨਜ਼ੂਰੀ ਦੇਣ ਦੀਆਂ ਸਿਫਾਰਸ਼ਾਂ ਲਈ ਸਵਰਨ ਸਿੰਘ ਦੇ ਸੀਨੀਅਰ ਨਿੱਜੀ ਸਕੱਤਰ ZS Bains ਕੋਲ ਸਿਫਾਰਸ਼ ਲਾਉਣੀ ਸ਼ੁਰੂ ਕਰ ਦਿੱਤੀ। ਸਵਰਨ ਸਿੰਘ ਨੇ ਬੈਂਸ ਨੂੰ ਕਿਹਾ ਕਿ ਉਹ ਸੰਜੇ ਨੂੰ ਇਹ ਦੱਸ ਦੇਣ ਕਿ ਅਜਿਹੀਆਂ ਸਿਫਾਰਸ਼ਾਂ ਸੰਜੇ ਦੀ ਮਾਂ ਰਾਹੀਂ ਹੀ ਕੀਤੀਆਂ ਜਾਣੀਆਂ ਚਾਹੀਦੀਆਂ ਹਨ, ਜੋ ਕਦੇ ਨਹੀਂ ਹੋਇਆ। ਤਿੰਨ ਪ੍ਰਧਾਨ ਮੰਤਰੀਆਂ ਦੇ ਅਧੀਨ ਕੈਬਨਿਟ ਮੰਤਰੀ ਵਜੋਂ ਰਿਕਾਰਡ ਲਗਾਤਾਰ 23 ਸਾਲ ਦੀ ਸੇਵਾ ਕਰਨ ਤੋਂ ਬਾਅਦ ਸਵਰਨ ਸਿੰਘ ਨੇ ਨਵੰਬਰ 1975 ਵਿੱਚ ਇੰਦਰਾ ਗਾਂਧੀ ਦੀ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ। ਦਿਲਚਸਪ ਹੈ ਕਿ ਇਸ ਤੋਂ ਬਾਅਦ ਸਵਰਨ ਸਿੰਘ ਦੀ ਥਾਂ ਬੰਸੀ ਲਾਲ ਨੂੰ ਰੱਖਿਆ ਮੰਤਰੀ ਬਣਾਇਆ ਗਿਆ। ਬਦਲਦੇ ਸਿਆਸੀ ਮਾਹੌਲ ਨੂੰ ਦੇਖਦਿਆਂ ਅਸੁਰੱਖਿਅਤ ਇੰਦਰਾ ਨੇ ਹਮਾਇਤ ਲਈ ਵੱਡੇ ਪੱਧਰ ਤੇ ਪਹਿਲਾਂ ਸੰਜੇ ਗਾਂਧੀ ਤੇ ਫਿਰ ਉਸ ਦੀ ਜੂਨ 1980 ਵਿੱਚ ਮੌਤ ਤੋਂ ਬਾਅਦ ਆਪਣੇ ਵੱਡੇ ਮੁੰਡੇ ਰਾਜੀਵ ਤੇ ਉਸ ਦੇ ਕੁਝ ਦੋਸਤਾਂ, ਜੋ ਕਿ ਸਾਰੇ ਗੈਰ ਸੰਵਿਧਾਨਕ ਵਿਅਕਤੀ ਸਨ, ਵੱਲ ਝੁਕਾਅ ਰੱਖਣਾ ਸ਼ੁਰੂ ਕਰ ਦਿੱਤਾ। ਜਦੋਂ ਮੈਂ ਕੈਨੇਡਾ ਵਿੱਚ ਸੀ, ਕਾਂਗਰਸ 1977 ਦੀਆਂ ਪੰਜਾਬ ਰਾਜ ਚੋਣਾਂ ਵਿੱਚ ਅਕਾਲੀ ਦਲ ਜਨਤਾ ਦਲ ਦੇ ਗੱਠਜੋੜ ਹੱਥੋਂ ਹਾਰ ਗਈ, ਜਿਸ ਦੀ ਅਗਵਾਈ ਪ੍ਰਕਾਸ਼ ਸਿੰਘ ਬਾਦਲ ਕਰ ਰਹੇ ਸਨ। ਇਸ ਤੋਂ ਬਾਅਦ ਜਲਦੀ ਹੀ ਕੁਝ ਸਧਾਰਨ ਜਿਹੇ ਵੇਰਵੇ ਮੇਰੇ ਕੋਲ ਪਹੁੰਚੇ ਕਿ ਸਾਬਕਾ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਤੇ ਸੰਜੇ ਗਾਂਧੀ ਚੌਕ ਮਹਿਤਾ ਗੁਰਦੁਆਰੇ ਦੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਹਮਾਇਤ ਨਾਲ ਅਕਾਲੀ ਦਲ ਦੀ ਅਗਵਾਈ ਵਾਲੇ ਗੱਠਜੋੜ ਨੂੰ ਅਸਥਿਰ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਪੰਜਾਬ ਦੇ ਸਿੱਖਾਂ ਦੇ ਮਨਾਂ ਵਿੱਚ ਖਾਲਿਸਤਾਨ ਪੱਖੀ ਵਿਚਾਰਾਂ ਨੂੰ ਭਰਨ ਅਤੇ ਭਿੰਡਰਾਂਵਾਲੇ ਨਾਲ ਇਸ ਮੰਗ ਨੂੰ ਜੋੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ। ਅਕਤੂਬਰ 1979 ਵਿੱਚ ਹੈੱਡਕੁਆਟਰ ਵਿੱਚ ਵਾਪਸ ਆਉਣ ਤੇ ਮੇਰੀ ਜਾਣਕਾਰੀ ਵਿੱਚ ਕੁਝ ਹੋਰ ਵੇਰਵੇ ਆਏ। ਮੈਨੂੰ ਅਹਿਸਾਸ ਹੋਇਆ ਕਿ ਪੰਜਾਬ ਵਿੱਚ 1978 ਤੋਂ ਜੋ ਕੁਝ ਵਾਪਰ ਰਿਹਾ ਸੀ, ਉਹ ਸੰਜੇ ਗਾਂਧੀ ਤੇ ਗਿਆਨੀ ਜ਼ੈਲ ਸਿੰਘ ਵੱਲੋਂ ਚਲਾਈ ਗਈ ਇੱਕ ਵਿਸ਼ੇਸ਼ ਮੁਹਿੰਮ ਸੀ, ਜਿਸ ਦੇ ਵੇਰਵੇ ਮੁੱਖ ਬੰਦ ਵਿੱਚ ਦੇ ਦਿੱਤੇ ਗਏ ਹਨ। ਇਹ ਉਹ ਸਮਾਂ ਵੀ ਸੀ ਜਦੋਂ ਸੰਜੇ ਗਾਂਧੀ ਅਤੇ ਕਮਲਨਾਥ ਜਨਤਾ ਪਾਰਟੀ ਦੇ ਅਸੰਤੁਸ਼ਟ ਨੇਤਾ ਰਾਜ ਨਰੈਣ ਰਾਹੀਂ ਕੇਂਦਰ ਵਿੱਚ ਪ੍ਰਧਾਨ ਮੰਤਰੀ ਮੁਰਾਰਜੀ ਦੇਸਾਈ ਦੀ ਸਰਕਾਰ ਨੂੰ ਡੇਗਣ ਦੀ ਕੋਸ਼ਿਸ਼ ਕਰ ਰਹੇ ਸਨ। ਜੁਲਾਈ 1979 ਵਿੱਚ ਉਹ ਆਪਣੇ ਇਸ ਮਨੋਰਥ ਵਿੱਚ ਸਫਲ ਹੋ ਗਏ। ਫਿਰ ਕਾਂਗਰਸ ਦੀ ਹਮਾਇਤ ਨਾਲ ਪ੍ਰਧਾਨ ਮੰਤਰੀ ਚਰਨ ਸਿੰਘ ਦੀ ਸਰਕਾਰ ਸੱਤਾ ਵਿੱਚ ਆਈ, ਪਰ ਕੇਵਲ 23 ਦਿਨ ਹੀ ਚੱਲ ਸਕੀ, ਕਿਉਂਕਿ ਇੰਦਰਾ ਗਾਂਧੀ ਨੇ ਆਪਣੀ ਪਾਰਟੀ ਦਾ ਸਮਰਥਨ ਵਾਪਸ ਲੈ ਲਿਆ ਸੀ। ਸੰਸਦ ਭੰਗ ਕਰ ਦਿੱਤੀ ਗਈ ਤੇ 7ਵੀਂ ਲੋਕ ਸਭਾ ਦੀਆਂ ਮੱਧਕਾਲੀ ਚੋਣਾਂ ਜਨਵਰੀ 1980 ਵਿੱਚ ਹੋਈਆਂ, ਜਿਨ੍ਹਾਂ ਵਿੱਚ ਇੰਦਰਾ ਗਾਂਧੀ ਤੇ ਕਾਂਗਰਸ ਸੱਤਾ ਵਿੱਚ ਵਾਪਸ ਆ ਗਈਆਂ।
ਸੰਜੇ ਗਾਂਧੀ ਪ੍ਰਤੀ ਉਸ ਦੀ ਵਫਾਦਾਰੀ ਲਈ ਕਮਲਨਾਥ, ਜੋ ਮੂਲ ਰੂਪ ਵਿੱਚ ਉੱਤਰ ਪ੍ਰਦੇਸ਼ ਦੇ ਕਾਨਪੁਰ ਦਾ ਰਹਿਣ ਵਾਲਾ ਸੀ, ਨੂੰ ਮੱਧ ਪ੍ਰਦੇਸ਼ ਦੇ ਛਿੰਦਵਾੜਾ ਦੀ ਸੁਰੱਖਿਅਤ ਸੰਸਦੀ ਸੀਟ ਦੇ ਦਿੱਤੀ ਗਈ, ਜਿਸ ਨੂੰ ਉਸਨੇ ਆਸਾਨੀ ਨਾਲ ਜਿੱਤ ਲਿਆ। ਰਾਸ਼ਟਰੀ ਪੱਧਰ ਤੇ ਸਿਆਸੀ ਘਟਨਾਵਾਂ ਦੇ ਜੋੜ-ਤੋੜ ਕਰਨ ਵਿੱਚ ਆਪਣੀ ਸਫਲਤਾ ਤੋਂ ਉਤਸ਼ਾਹਤ ਹੋ ਕੇ ਸੰਜੇ ਗਾਂਧੀ ਨੇ ਹੋਰਨਾਂ ਨਾਲ ਮਿਲ ਕੇ ਆਪਰੇਸ਼ਨ 2 ਸ਼ੁਰੂ ਕੀਤਾ। ਗਿਆਨੀ ਜ਼ੈਲ ਸਿੰਘ, ਜਿਨ੍ਹਾਂ ਨੂੰ ਜੁਲਾਈ 1982 ਵਿੱਚ ਇੰਦਰਾ ਗਾਂਧੀ ਦੁਆਰਾ ਦੇਸ਼ ਦਾ ਸਭ ਤੋਂ ਉੱਚਾ ਰਾਸ਼ਟਰਪਤੀ ਦਾ ਅਹੁਦਾ ਦਿੱਤਾ ਗਿਆ, ਨੂੰ ਪੰਜਾਬ ਦੀ ਸਿਆਸਤ ਵਿੱਚ ਲਗਾਤਾਰ ਦਿਲਚਸਪੀ ਲੈਣ ਦੇ ਬਾਵਜੂਦ ਹੌਲੀ-ਹੌਲੀ ਇੰਦਰਾ ਦੁਆਰਾ ਇੱਕ ਪਾਸੇ ਕਰ ਦਿੱਤਾ ਗਿਆ। ਮਾਰਚ-ਅਪ੍ਰੈਲ 1982 ਵਿੱਚ ਪਟਿਆਲੇ ਤੋਂ ਇੱਕ ਭਰੋਸੇਯੋਗ ਪਰਿਵਾਰਕ ਦੋਸਤ, ਦੋਸਤ ਦੀ ਬੇਨਤੀ ਤੇ ਉਸ ਦਾ ਨਾਮ ਗੁਪਤ ਰੱਖਿਆ ਗਿਆ ਹੈ, ਮੈਨੂੰ ਨਵੀਂ ਦਿੱਲੀ ਵਿੱਚ ਮਿਲਣ ਆਇਆ ਤੇ ਮੇਰੇ ਨਾਲ ਕੁਝ ਦਿਲਚਸਪ ਜਾਣਕਾਰੀ ਸਾਂਝੀ ਕੀਤੀ, ਜੋ ਉਸਨੇ ਪਟਿਆਲਾ ਵਿੱਚ ਰਾਸ਼ਟਰੀ ਸਵੈ ਸੇਵਕ ਸੰਘ RSS ਦੇ ਮੈਂਬਰਾਂ ਤੋਂ ਇਕੱਠੀ ਕੀਤੀ ਸੀ। ਜਾਣਕਾਰੀ ਇਹ ਸੀ ਕਿ ਜਨਵਰੀ 1980 ਵਿੱਚ ਕਾਂਗਰਸ ਪਾਰਟੀ ਦੇ ਸੱਤਾ ਵਿੱਚ ਵਾਪਸ ਆਉਣ ਤੋਂ ਕੁਝ ਸਮੇਂ ਬਾਅਦ ਸੰਜੇ ਗਾਂਧੀ ਦੀ ਸਲਾਹ ਅਨੁਸਾਰ ਪ੍ਰਧਾਨ ਮੰਤਰੀ ਦੁਆਰਾ ਭਿੰਡਰਾਂਵਾਲੇ ਦੀਆਂ ਸੇਵਾਵਾਂ ਦੀ ਵਰਤੋਂ ਕਰਦਿਆਂ ਹਿੰਦੂ ਸਿੱਖਾਂ ਵਿਚਕਾਰ ਇੱਕ ਗੰਭੀਰ ਵੰਡ ਪੈਦਾ ਕਰਕੇ ਤੇ ਬਹੁਗਿਣਤੀ ਬਰਾਦਰੀ ਦੇ ਦਿਮਾਗ ਵਿੱਚ ਖ਼ਾਲਿਸਤਾਨ ਦਾ ਡਰ ਭਰ ਕੇ ਅਗਲੀਆਂ ਆਮ ਚੋਣਾਂ ਜਿੱਤਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਦੇ ਮੁਤਾਬਕ ਭਿੰਡਰਾਂਵਾਲੇ ਅਤੇ ਉਹਨਾਂ ਦੇ ਬੰਦਿਆਂ ਵਿਰੁੱਧ ਸਖਤ ਕਾਰਵਾਈ ਕਰਕੇ ਬਹੁਮਤ ਨਾਲ ਇੰਦਰਾ ਗਾਂਧੀ ਇੱਕ ਮਜ਼ਬੂਤ ਨੇਤਾ ਦੇ ਰੂਪ ਵਿੱਚ ਉੱਭਰੇਗੀ, ਜਿਸ ਨੇ ਸ਼ਖਸ ਜੋ ਉਸਨੇ ਆਪ ਬਣਾਇਆ ਸੀ ਤੋਂ ਦੇਸ਼ ਨੂੰ ਬਚਾਇਆ। ਇਸ ਨਾਲ ਉਸ ਦੀ ਪਾਰਟੀ ਨੂੰ ਬਹੁਗਿਣਤੀ ਭਾਈਚਾਰੇ ਦੇ ਅਹਿਸਾਨਮੰਦ ਮੈਂਬਰਾਂ ਤੋਂ ਵੋਟਾਂ ਹਾਸਲ ਕਰਨ ਵਿੱਚ ਮਦਦ ਮਿਲੇਗੀ। ਜਦੋਂ ਮੇਰੇ ਦੋਸਤ ਨੇ RSS ਦੇ ਮੈਂਬਰਾਂ ਨੂੰ ਪੁੱਛਿਆ ਕਿ ਕੀ ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਦੇ ਹੈੱਡਕੁਆਟਰ ਤੋਂ ਮਿਲੀ ਹੈ ਜਾਂ ਹਿੰਦੂ ਸਿੱਖ ਵੰਡ ਪੈਦਾ ਕਰਨ ਲਈ ਪਿਛਲੇ ਕੁਝ ਸਮੇਂ ਤੋਂ ਸਰਗਰਮ ਹਿੰਦੂ ਸੁਰੱਖਿਆ ਸਮਿਤੀ ਦੇ ਪਟਿਆਲਾ ਸਥਿਤ ਮੁਖੀ ਪਵਨ ਸ਼ਰਮਾ ਤੋਂ, ਤਾਂ ਉਹਨਾਂ ਨੇ ਇਸ ਸਵਾਲ ਨੂੰ ਟਾਲ ਦਿੱਤਾ। ਜਿੱਥੋਂ ਤੱਕ ਆਪਰੇਸ਼ਨ 2 ਵਿੱਚ ਰਿਸਰਚ ਐਂਡ ਐਨਾਲਿਸਿਸ ਵਿੰਗ ਰਾਅ ਦੀ ਸ਼ਮੂਲੀਅਤ ਦਾ ਸੰਬੰਧ ਸੀ, 1980 ਦੇ ਅੰਤ ਵਿੱਚ ਹਾਲਾਤ ਬਦਲਣੇ ਸ਼ੁਰੂ ਹੋ ਗਏ ਸਨ, ਜਦੋਂ ਡਿਪਟੀ ਡਾਇਰੈਕਟਰ ਬੀ ਰਾਮਨ ਦੀ ਅਗਵਾਈ ਹੇਠ ਇੱਕ ਨਵਾਂ ਡਿਵੀਜ਼ਨ ਬਣਾਇਆ ਗਿਆ ਤਾਂ ਕਿ ਵਿਦੇਸ਼ਾਂ ਵਿੱਚ ਰਹਿ ਰਹੇ ਸਿੱਖ ਅੱਤਵਾਦੀਆਂ ਦੀਆਂ ਗਤੀਵਿਧੀਆਂ ਤੇ ਉਹਨਾਂ ਦੇ ਪਾਕਿਸਤਾਨ ਦੀ ISI ਨਾਲ ਸਬੰਧਾਂ ਬਾਰੇ ਗੁਪਤ ਸੂਚਨਾ ਇਕੱਠੀ ਕੀਤੀ ਜਾ ਸਕੇ। 1981 ਦੀ ਸ਼ੁਰੂਆਤ ਵਿੱਚ ਡਾਇਰੈਕਟਰ ਰਾਅ, ਸੰਖੇਪ ਵਿੱਚ ਡਾਇਰੈਕਟਰ ਆਰ, NF ਸੰਟੂਕ ਨੇ ਮੈਨੂੰ ਪੱਛਮੀ ਯੂਰਪ ਅਤੇ ਉੱਤਰੀ ਅਮਰੀਕਾ ਵਿੱਚ ਸਥਿਤ ਕੁਝ ਭਾਰਤੀ ਮਿਸ਼ਨਾਂ ਵਿੱਚ 7 ਨਵੇਂ ਰਾਅ ਸਟੇਸ਼ਨਾਂ ਦੀ ਸਥਾਪਨਾ ਲਈ ਵਿਦੇਸ਼ ਮੰਤਰਾਲੇ MEA ਨੂੰ ਪ੍ਰਸਤਾਵ ਭੇਜਣ ਲਈ ਕਿਹਾ। 1981 ਦੇ ਮੱਧ ਵਿੱਚ ਮੈਨੂੰ ਸੰਟੂਕ ਨੇ ਕਿਹਾ ਕਿ ਮੈਂ ਰਾਅ ਦੇ ਅਫਸਰਾਂ, ਜੋ ਹੈੱਡਕੁਆਟਰ ਵਿੱਚ ਡਿਪਟੀ ਡਾਇਰੈਕਟਰ ਤੇ ਇਸ ਤੋਂ ਉੱਪਰਲੇ ਰੈਂਕ ਤੇ ਬਿਰਾਜਮਾਨ ਸਨ, ਨੂੰ ਸੰਖੇਪ ਵਿੱਚ ਜਾਣਕਾਰੀ ਦੇਵਾਂ ਕਿ ਖ਼ਾਲਿਸਤਾਨ ਦੀ ਧਾਰਨਾ ਕੀ ਹੈ ਅਤੇ ਕਿਸ ਤਰ੍ਹਾਂ ਦੀ ਜਾਣਕਾਰੀ ਉਹਨਾਂ ਨੂੰ ਇਕੱਠੀ ਕਰਨੀ ਚਾਹੀਦੀ ਹੈ। ਅਗਸਤ 1981 ਵਿੱਚ ਸੀਨੀਅਰ ਸਲਾਹਕਾਰ ਵਜੋਂ ਨਿਯੁਕਤ ਹੋਣ ਤੇ RN Kao ਨੇ ਆਪਰੇਸ਼ਨ 2 ਦੇ ਕੁਝ ਵਿਸ਼ੇਸ਼ ਪੱਖਾਂ ਦੇ ਉਦੇਸ਼ ਨੂੰ ਅੱਗੇ ਵਧਾਉਣ ਲਈ ਰਾਅ ਦੇ ਸਰੋਤਾਂ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਇਸੇ ਸੰਦਰਭ ਵਿੱਚ ਹੀ ਮੈਨੂੰ ਡਾਇਰੈਕਟਰ ਆਰ ਨੇ ਦਸੰਬਰ 1981 ਅਤੇ ਸਤੰਬਰ 1983 ਦੇ ਵਿਚਕਾਰ 3 ਵਾਰ ਕੈਨੇਡਾ ਤੇ ਅਮਰੀਕਾ ਦਾ ਦੌਰਾ ਕਰਨ ਲਈ ਕਿਹਾ।
ਫਰਵਰੀ ਮਾਰਚ 1990 ਵਿੱਚ ਬੀ ਰਾਮਨ ਨੇ ਖ਼ਾਲਿਸਤਾਨ ਅਤੇ ਸਿੱਖ ਅੱਤਵਾਦ ਬਾਰੇ ਰਾਅ ਦਾ ਵਾਈਟ ਪੇਪਰ ਤਿਆਰ ਕੀਤਾ। ਸਕੱਤਰ ਏ.ਕੇ. ਵਰਮਾ ਦੀ ਮਨਜ਼ੂਰੀ ਨਾਲ ਰਾਮਨ ਨੇ ਸੀਨੀਅਰ ਰਾਅ ਅਧਿਕਾਰੀਆਂ ਦੇ ਇੱਕ ਚੋਣਵੇਂ ਸਮੂਹ ਅਤੇ ਸੁਰੱਖਿਆ ਨਾਲ ਸੰਬੰਧਿਤ ਮਾਮਲਿਆਂ ਨਾਲ ਨਜਿੱਠਣ ਵਾਲੀਆਂ ਦੂਜੀਆਂ ਸੰਸਥਾਵਾਂ ਦੇ ਕੁਝ ਅਧਿਕਾਰੀਆਂ ਅੱਗੇ ਇਸ ਵਾਈਟ ਪੇਪਰ ਨੂੰ ਪੇਸ਼ ਕਰਨ ਦਾ ਫੈਸਲਾ ਕੀਤਾ। ਇਹਨਾਂ ਸੰਸਥਾਵਾਂ ਵਿੱਚ ਇੰਟੈਲੀਜੈਂਸ ਬਿਊਰੋ ਵੀ ਸ਼ਾਮਲ ਸੀ। ਜਿਨ੍ਹਾਂ ਅਧਿਕਾਰੀਆਂ ਨੂੰ ਸੱਦਾ ਦਿੱਤਾ ਗਿਆ, ਉਹਨਾਂ ਵਿੱਚ ਦਿੱਲੀ ਪੁਲਿਸ ਦੇ ਉਹ ਅਧਿਕਾਰੀ ਵੀ ਸ਼ਾਮਲ ਸਨ ਜੋ ਨਵੰਬਰ 1984 ਦੇ ਕਤਲੇਆਮ ਦੌਰਾਨ ਡਿਊਟੀ ਤੇ ਸਨ। Institute of Defence Studies and Analysis IDSA ਦੇ ਡਾਇਰੈਕਟਰ ਏਅਰ ਕਮਾਂਡਰ ਜਸਜੀਤ ਸਿੰਘ ਸੇਵਾਮੁਕਤ, ਜੋ ਇੱਕ ਸਿੱਖ ਸਨ, ਨੂੰ ਰਾਅ ਦੇ ਆਲੀਸ਼ਾਨ ਆਡੀਟੋਰੀਅਮ ਸਭਾ ਭਵਨ ਵਿੱਚ ਮੀਟਿੰਗ ਦੀ ਪ੍ਰਧਾਨਗੀ ਕਰਨ ਲਈ ਸੱਦਿਆ ਗਿਆ। ਬੀ ਰਾਮਨ ਭਾਸ਼ਣ ਦੇਣ ਵਾਲੇ ਡੈਸਕ ਤੇ ਗਏ ਤੇ ਵਾਈਟ ਪੇਪਰ ਆਪਣੇ ਹੱਥ ਵਿੱਚ ਫੜ ਕੇ ਸਭਾ ਨੂੰ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਸਿੱਖ ਮਹਾਰਾਜਾ ਰਣਜੀਤ ਸਿੰਘ ਦੁਆਰਾ ਸਥਾਪਿਤ ਸਿੱਖ ਸਲਤਨਤ 1709 ਤੋਂ 1848 ਦੀ ਇੱਜ਼ਤ ਤੇ ਬੁਲੰਦੀ ਨੂੰ ਕਦੇ ਨਹੀਂ ਭੁੱਲੇ ਅਤੇ ਉਹ ਉਸੇ ਦੌਰ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਮੁੜ ਸਿਰਜਣਾ ਚਾਹੁੰਦੇ ਹਨ। ਉਹਨਾਂ ਨੇ ਜਗਜੀਤ ਸਿੰਘ ਚੌਹਾਨ ਅਤੇ ਸਿੱਖ ਅੱਤਵਾਦੀ ਸੰਗਠਨਾਂ ਦੀਆਂ ਗਤੀਵਿਧੀਆਂ ਬਾਰੇ ਵੀ ਕੁਝ ਜਾਣਕਾਰੀ ਦਿੱਤੀ। ਬੀ ਰਾਮਨ ਨੇ ਉਹਨਾਂ ਦੀਆਂ ਸਰਗਰਮੀਆਂ ਨੂੰ ਸਿੱਖਾਂ ਦੀ ਖ਼ਾਲਿਸਤਾਨ ਦੇ ਰੂਪ ਵਿੱਚ ਇੱਕ ਆਜ਼ਾਦ ਸਿੱਖ ਰਾਜ ਸਥਾਪਿਤ ਕਰਨ ਦੀ ਦ੍ਰਿੜ ਇੱਛਾ ਨਾਲ ਜੋੜਿਆ। ਇਸ ਤਰ੍ਹਾਂ 1980 ਤੋਂ ਪੰਜਾਬ ਵਿੱਚ ਜੋ ਕੁਝ ਵੀ ਵਾਪਰਿਆ ਸੀ, ਉਸ ਦਾ ਪੂਰਾ ਦੋਸ਼ ਸਿੱਖ ਖਾੜਕੂਆਂ ਉੱਤੇ ਲਗਾ ਦਿੱਤਾ ਗਿਆ। ਆਪਰੇਸ਼ਨ 2 ਵਿੱਚ ਸ਼ਾਮਲ ਕਾਂਗਰਸੀ ਨੇਤਾਵਾਂ ਦੀਆਂ ਗਤੀਵਿਧੀਆਂ ਨੂੰ ਰਾਮਨ ਦੁਆਰਾ ਲੁਕਾਏ ਜਾਣ ਨੇ ਮੈਨੂੰ ਆ ਮਜ਼ਬੂਤ ਕੀਤਾ ਕਿ ਉਹ ਜੋ ਵੀ ਕਹਿ ਰਹੇ ਹਨ, ਉਸ ਨੂੰ ਚੁਣੌਤੀ ਦੇਣੀ ਜ਼ਰੂਰੀ ਸੀ, ਬੇਸ਼ੱਕ ਇਸ ਦਾ ਇਹੀ ਅਰਥ ਹੋਵੇ ਕਿ ਮੈਂ ਆਪਣੇ ਹੀ ਵਿਭਾਗ ਦੇ ਵਾਈਟ ਪੇਪਰ ਦੀ ਆਲੋਚਨਾ ਬਾਹਰੀ ਲੋਕਾਂ ਦੇ ਸਾਹਮਣੇ ਕਰ ਰਿਹਾ ਸੀ। ਮੈਨੂੰ ਸਿੱਖ ਇਤਿਹਾਸ ਦੀ ਵੀ ਉਚਿਤ ਜਾਣਕਾਰੀ ਸੀ, ਕਿਉਂਕਿ 1964 ਵਿੱਚ ਭਾਰਤੀ ਪੁਲਿਸ ਸੇਵਾ IPS ਵਿੱਚ ਭਰਤੀ ਹੋਣ ਤੋਂ ਪਹਿਲਾਂ ਮੈਂ 2 ਸਾਲ ਰਿਪੁਦਮਨ ਕਾਲਜ ਨਾਭਾ, ਪੰਜਾਬ ਵਿੱਚ ਇਤਿਹਾਸ ਦੇ ਲੈਕਚਰਾਰ ਵਜੋਂ ਕੰਮ ਕੀਤਾ ਸੀ। ਇਸ ਲਈ ਮੈਂ ਇਸ ਵਿਸ਼ੇ ਬਾਰੇ ਇੰਨਾ ਕੁ ਜਾਣਕਾਰ ਜ਼ਰੂਰ ਸੀ ਕਿ ਰਮਨ ਵੱਲੋਂ ਦਿੱਤੇ ਜਾ ਰਹੇ ਇਤਿਹਾਸਕ ਸੰਦਰਭੀਕਰਨ ਨੂੰ ਚੁਣੌਤੀ ਦੇ ਸਕਦਾ। ਜਿਉਂ ਹੀ ਰਮਨ ਨੇ ਆਪਣਾ ਭਾਸ਼ਣ ਖਤਮ ਕੀਤਾ, ਮੈਂ ਖੜ੍ਹਾ ਹੋਇਆ ਤੇ ਕਿਹਾ, ਮਿਸਟਰ ਰਮਨ, ਤੁਹਾਡਾ ਵਾਈਟ ਪੇਪਰ ਸਫੈਦ ਝੂਠ ਨਾਲ ਭਰਿਆ ਪਿਆ ਹੈ। ਕੁਝ ਸਕਿੰਟਾਂ ਲਈ ਆਡੀਟੋਰੀਅਮ ਵਿੱਚ ਬਿਲਕੁਲ ਚੁੱਪੀ ਛਾ ਗਈ। ਇਸ ਤੋਂ ਬਾਅਦ ਮੈਂ ਰਮਨ ਦੇ ਦਾਅਵਿਆਂ ਨੂੰ ਇੱਕ ਇੱਕ ਕਰਕੇ ਢਾਉਣਾ ਸ਼ੁਰੂ ਕਰ ਦਿੱਤਾ। ਮਹਾਰਾਜਾ ਰਣਜੀਤ ਸਿੰਘ ਬਾਰੇ ਗੱਲ ਕਰਦਿਆਂ ਮੈਂ ਉਹਨਾਂ ਨੂੰ ਦੱਸਿਆ ਕਿ ਉਹ ਭਾਰਤ ਦੇ ਸਭ ਤੋਂ ਧਰਮ ਨਿਰਪੱਖ ਸ਼ਾਸਕਾਂ ਵਿੱਚੋਂ ਇੱਕ ਸਨ। ਮਹਾਰਾਜਾ ਰਣਜੀਤ ਸਿੰਘ ਨੇ ਕਾਸ਼ੀ ਦੇ ਵਿਸ਼ਵਨਾਥ ਮੰਦਰ ਨੂੰ ਓਨਾ ਹੀ ਸੋਨਾ ਦਾਨ ਕੀਤਾ ਜਿਵੇਂ ਕਿ ਉਹਨਾਂ ਨੇ ਅੰਮ੍ਰਿਤਸਰ ਸਥਿਤ ਹਰਿਮੰਦਰ ਸਾਹਿਬ ਨੂੰ ਦਾਨ ਕੀਤਾ ਸੀ। ਉਹਨਾਂ ਨੇ ਦਵਾਰਕਾ ਮੰਦਰ ਦੇ ਦਰਵਾਜ਼ੇ ਵਾਪਸ ਲੈਣ ਲਈ ਵਿਸ਼ੇਸ਼ ਫੌਜੀ ਮੁਹਿੰਮ ਗਜ਼ਨੀ ਭੇਜੀ, ਜਿਨ੍ਹਾਂ ਨੂੰ ਮਹਿਮੂਦ ਗਜ਼ਨੀ ਭਾਰਤ ਵਿੱਚ ਆਪਣੇ ਕਾਰਨਾਮਿਆਂ ਦੇ ਸਬੂਤ ਵਜੋਂ ਨਾਲ ਲੈ ਗਿਆ ਸੀ।
ਉਸ ਸਮੇਂ ਮੈਨੂੰ ਪਤਾ ਨਹੀਂ ਸੀ ਕਿ ਆਪਣੀ ਮੌਤ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਪੁਰੀ ਵਿਖੇ ਭਗਵਾਨ ਜਗਨਨਾਥ ਨੂੰ ਅਨਮੋਲ ਕੋਹੇ ਨੂਰ ਭੇਂਟ ਕਰਨ ਦੀ ਵੀ ਇੱਛਾ ਜ਼ਾਹਰ ਕੀਤੀ ਸੀ। ਰਾਮਨ ਦੁਆਰਾ ਜੋ ਸਿੱਖਾਂ ਦੀਆਂ ਖ਼ਾਲਿਸਤਾਨ ਵਜੋਂ ਆਜ਼ਾਦ ਰਾਜ ਦੀਆਂ ਇੱਛਾਵਾਂ ਬਾਰੇ ਜ਼ਿਕਰ ਕੀਤਾ ਗਿਆ ਸੀ, ਉਸ ਦੇ ਹਵਾਲੇ ਨਾਲ ਗੱਲ ਕਰਦਿਆਂ ਮੈਂ ਉਹਨਾਂ ਨੂੰ ਦੱਸਿਆ ਕਿ ਆਜ਼ਾਦੀ ਤੋਂ ਪਹਿਲਾਂ ਦੇ ਕੁਝ ਸਮੇਂ ਨੂੰ ਛੱਡ ਕੇ ਅਤੇ ਉਹ ਵੀ ਅੰਗਰੇਜ਼ਾਂ ਦੀ ਵੰਡੋ ਤੇ ਰਾਜ ਕਰੋ ਨੀਤੀ ਦੇ ਕਾਰਨ, ਆਜ਼ਾਦੀ ਤੋਂ ਬਾਅਦ ਦੇ ਸਮੇਂ ਦੌਰਾਨ ਸਿੱਖਾਂ ਦੀ ਅਜਿਹੀ ਕੋਈ ਮੰਗ ਹੀ ਨਹੀਂ ਸੀ। ਭਗਤ ਸਿੰਘ, ਊਧਮ ਸਿੰਘ ਤੇ ਕਰਤਾਰ ਸਿੰਘ ਸਰਾਭਾ ਵਰਗੇ ਪ੍ਰਸਿੱਧ ਸ਼ਹੀਦਾਂ ਤੇ ਆਜ਼ਾਦੀ ਘੁਲਾਟੀਆਂ ਨੇ ਖ਼ਾਲਿਸਤਾਨ ਲਈ ਆਪਣੀਆਂ ਜਾਨਾਂ ਨਹੀਂ ਦਿੱਤੀਆਂ ਸਨ। ਪੰਜਾਬ ਵਿੱਚ ਇੱਕ ਸਿੱਖ ਵਜੋਂ ਪੈਦਾ ਹੋਣ ਅਤੇ ਇੱਥੇ ਹੀ ਪਾਲਣ ਪੋਸ਼ਣ ਹੋਣ ਦੇ ਨਾਤੇ 1980 ਤੋਂ ਪਹਿਲਾਂ ਦੇ ਸਮੇਂ ਵਿੱਚ ਖਾਲਿਸਤਾਨੀ ਪੱਖੀ ਵਿਚਾਰ ਰੱਖਣ ਵਾਲੇ ਕੁਝ ਸਿੱਖਾਂ ਨੂੰ ਛੱਡ ਕੇ ਮੈਂ ਸਿਰਫ ਇੱਕ ਹੀ ਵਿਅਕਤੀ ਬਾਰੇ ਜਾਣਦਾ ਸੀ ਜੋ ਸਰਗਰਮੀ ਨਾਲ ਖਾਲਿਸਤਾਨੀ ਪੱਖੀ ਵਿਚਾਰਾਂ ਦਾ ਪ੍ਰਚਾਰ ਕਰ ਰਿਹਾ ਸੀ। ਇਹ ਵਿਅਕਤੀ ਸੀ ਜਗਜੀਤ ਸਿੰਘ ਚੌਹਾਨ। ਹਾਲਾਂਕਿ ਇਸ ਮਾਮਲੇ ਵਿੱਚ ਵੀ ਇਹ ਵਿਆਪਕ ਤੌਰ ਤੇ ਮੰਨਿਆ ਜਾਂਦਾ ਹੈ ਕਿ ਪਾਕਿਸਤਾਨ ਦੀ ISI ਅਤੇ ਅਮਰੀਕਾ ਦੇ ਕੁਝ ਰਿਪਬਲਿਕਨ ਦੁਆਰਾ ਜਗਜੀਤ ਸਿੰਘ ਚੌਹਾਨ ਦੀਆਂ ਗਤੀਵਿਧੀਆਂ ਨੂੰ ਵਿੱਤੀ ਮਦਦ ਦੇ ਕੇ ਚਲਾਇਆ ਜਾ ਰਿਹਾ ਸੀ। ਮੈਂ ਰਮਨ ਨੂੰ ਪੁੱਛਿਆ ਕਿ ਕੀ ਉਹਨਾਂ ਨੇ ਜਨਵਰੀ 1980 ਵਿੱਚ ਕਾਂਗਰਸ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਹੀ ਪੰਜਾਬ ਅਤੇ ਵਿਦੇਸ਼ਾਂ ਵਿੱਚ ਖਾਲਿਸਤਾਨੀ ਪੱਖੀ ਸਰਗਰਮੀਆਂ ਵਿੱਚ ਹੋਏ ਅਚਾਨਕ ਵਾਧੇ ਪਿੱਛੇ ਅਸਲ ਕਾਰਨ ਪਤਾ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਉਹਨਾਂ ਕੋਲ ਕੁਝ ਵੀ ਕਹਿਣ ਲਈ ਨਹੀਂ ਸੀ। ਮੈਂ ਉਹਨਾਂ ਨੂੰ ਦੱਸਿਆ ਕਿ ਇਸ ਪਿੱਛੇ ਅਸਲ ਕਾਰਨ ਇੰਦਰਾ ਗਾਂਧੀ ਦੀ ਜਨਵਰੀ 1980 ਦੀ ਸੱਤਾ ਵਾਪਸੀ ਤੋਂ ਬਾਅਦ ਕਾਂਗਰਸੀ ਨੇਤਾਵਾਂ ਵੱਲੋਂ ਲਿਆ ਗਿਆ ਉਹ ਫੈਸਲਾ ਸੀ, ਜਿਸ ਤਹਿਤ ਭਿੰਡਰਾਂਵਾਲੇ ਦੀ ਵਰਤੋਂ ਕਰਦੇ ਹੋਏ ਪਹਿਲਾਂ ਖ਼ਾਲਿਸਤਾਨ ਦਾ ਮੁੱਦਾ ਪੈਦਾ ਕਰਨ ਅਤੇ ਫਿਰ ਇਸ ਨੂੰ ਹੱਲ ਕਰਦੇ ਹੋਏ ਅਗਲੀਆਂ ਚੋਣਾਂ ਜਿੱਤਣਾ ਸੀ, ਜੋ ਜਨਵਰੀ 1985 ਤੋਂ ਪਹਿਲਾਂ ਹੋਣੀਆਂ ਸਨ। ਮੈਂ ਉਹਨਾਂ ਨੂੰ ਇਹ ਵੀ ਸੁਝਾਅ ਦਿੱਤਾ, ਕਿਉਂਕਿ ਕਾਂਗਰਸ ਉਸ ਸਮੇਂ ਸੱਤਾ ਵਿੱਚ ਨਹੀਂ ਸੀ, ਵੀਪੀ ਸਿੰਘ 2 ਦਸੰਬਰ 1999 ਨੂੰ ਪ੍ਰਧਾਨ ਮੰਤਰੀ ਬਣੇ ਸਨ, ਇਸ ਲਈ ਇਸ ਸਾਜ਼ਿਸ਼ ਦੀ ਅਸਲ ਪ੍ਰਵਿਰਤੀ ਨੂੰ ਉਜਾਗਰ ਕਰਨ ਲਈ ਉਹਨਾਂ ਨੂੰ ਆਪਣੇ ਇਸ ਵਾਈਟ ਪੇਪਰ ਵਿੱਚ ਸੋਧ ਕਰਨੀ ਚਾਹੀਦੀ ਹੈ। ਮੈਂ ਇਹ ਕਹਿ ਕੇ ਆਪਣੀ ਗੱਲ ਖਤਮ ਕੀਤੀ ਕਿ ਜਿਹੜੀ ਸਥਿਤੀ ਪੈਦਾ ਹੋਈ ਹੈ, ਪਾਕਿਸਤਾਨ ਤੇ ਕੁਝ ਪੱਛਮੀ ਦੇਸ਼ ਆਉਣ ਵਾਲੇ ਲੰਮੇ ਸਮੇਂ ਲਈ ਉਸ ਦਾ ਫਾਇਦਾ ਚੁੱਕਣਗੇ। ਜਦੋਂ ਰਮਨ ਨੇ ਮੈਨੂੰ ਪੁੱਛਿਆ ਕਿ ਕਿਵੇਂ, ਮੈਂ ਉਹਨਾਂ ਨੂੰ ਦੱਸਿਆ ਕਿ ISI ਦਸੰਬਰ 1971 ਵਿੱਚ ਪੂਰਬੀ ਪਾਕਿਸਤਾਨ, ਹੁਣ ਬੰਗਲਾਦੇਸ਼ ਨੂੰ ਗੁਆਉਣ ਦਾ ਬਦਲਾ ਲੈਣ ਲਈ ਹਰ ਸੰਭਵ ਤਰੀਕੇ ਨਾਲ ਖ਼ਾਲਿਸਤਾਨ ਪੱਖੀ ਲਹਿਰ ਨੂੰ ਮਜ਼ਬੂਤ ਕਰਨਾ ਜਾਰੀ ਰੱਖੇਗੀ। ਕੁਝ ਪੱਛਮੀ ਦੇਸ਼ ਇਸ ਨੂੰ ਭਾਰਤ ਨਾਲ ਆਪਣੇ ਆਪਣੇ ਭੂ ਸਿਆਸੀ, ਵਪਾਰਕ ਅਤੇ ਆਰਥਿਕ ਹਿੱਤਾਂ ਨੂੰ ਅੱਗੇ ਵਧਾਉਣ ਲਈ ਇੱਕ ਸਾਧਨ ਵਜੋਂ ਵਰਤਣਗੇ। ਜਸਜੀਤ ਸਿੰਘ ਮੇਰੇ ਵਿਚਾਰਾਂ ਨਾਲ ਪੂਰੀ ਤਰ੍ਹਾਂ ਸਹਿਮਤ ਸਨ। ਦਰਸ਼ਕਾਂ ਦੀ ਕੋਈ ਦਖਲ ਅੰਦਾਜ਼ੀ ਨਹੀਂ ਹੋਈ ਅਤੇ ਮੀਟਿੰਗ ਛੇਤੀ ਹੀ ਖਤਮ ਹੋ ਗਈ, ਜਿਸ ਦੇ ਨਾਲ ਹੀ ਵਾਈਟ ਪੇਪਰ ਨੂੰ ਵਿਭਾਗ ਵਿੱਚ ਭਵਿੱਖ ਦੇ ਹਵਾਲੇ ਲਈ ਸੌਂਪ ਦਿੱਤਾ ਗਿਆ। ਇਹ ਸਪਸ਼ਟ ਹੈ ਕਿ ਮੇਰੇ ਅਸਹਿਮਤੀ ਵਾਲੇ ਵਿਚਾਰ ਨੂੰ ਸੰਬੰਧਿਤ ਦਸਤਾਵੇਜ਼ ਵਿੱਚ ਨਹੀਂ ਰੱਖਿਆ ਗਿਆ, ਕਿਉਂਕਿ ਇਸ ਨਾਲ ਵਿਭਾਗ ਦੀ ਭਰੋਸੇਯੋਗਤਾ ਤੇ ਮਾੜਾ ਅਸਰ ਪੈਂਦਾ। ਕੀ ਇਸ ਵਾਈਟ ਪੇਪਰ ਜਾਂ ਕੇਂਦਰ ਸਰਕਾਰ ਦੁਆਰਾ ਜੁਲਾਈ 1984 ਵਿੱਚ ਜਾਰੀ ਕੀਤੇ ਗਏ ਵਾਈਟ ਪੇਪਰ ਜਾਂ ਇਸ ਮੁੱਦੇ ਉੱਤੇ ਦੂਜੇ ਮੰਤਰਾਲਿਆਂ ਜਾਂ ਵਿਭਾਗਾਂ ਵੱਲੋਂ ਤਿਆਰ ਕੀਤੇ ਗਏ ਅਜਿਹੇ ਹੀ ਵਾਈਟ ਪੇਪਰਾਂ ਨੂੰ ਸੋਧਣ ਦੀ ਲੋੜ ਨਹੀਂ ਹੈ?
ਇਸ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਵਿਚਾਰ ਕਰਨ ਦੀ ਲੋੜ ਹੈ। ਲੇਖਕ ਨੇ ਇਹ ਕਿਤਾਬ ਲਿਖ ਕੇ ਆਪਣਾ ਫਰਜ਼ ਪੂਰਾ ਕਰ ਦਿੱਤਾ ਹੈ। ਮੈਂ ਰਾਮਨ ਨੂੰ ਜੋ ਕਿਹਾ, ਉਹ ਕਿਉਂ ਕਿਹਾ? ਰਾਮਨ, ਜੋ ਸਾਡੇ ਦੋਹਾਂ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਬਹੁਤ ਵਧੀਆ ਦੋਸਤ ਬਣਿਆ ਰਿਹਾ, ਹਾਲਾਂਕਿ ਅਸੀਂ ਇਸ ਮੁੱਦੇ ਤੇ ਦੁਬਾਰਾ ਕਦੇ ਵਿਚਾਰ ਨਹੀਂ ਕੀਤਾ। ਕਾਂਗਰਸ ਪਾਰਟੀ ਦੇ ਕੁਝ ਆਗੂਆਂ ਦੇ ਇੱਕ ਗਰੁੱਪ ਵੱਲੋਂ ਆਪਰੇਸ਼ਨ 1 ਲਈ ਭਿੰਡਰਾਂਵਾਲੇ ਦਾ ਸਮਰਥਨ ਕਿਉਂ ਅਤੇ ਕਿਵੇਂ ਪ੍ਰਾਪਤ ਕੀਤਾ ਗਿਆ? ਆਪਰੇਸ਼ਨ 1 ਨੂੰ ਆਪਰੇਸ਼ਨ 2 ਵਿੱਚ ਕਿਵੇਂ ਤਬਦੀਲ ਕੀਤਾ ਗਿਆ? ਭਿੰਡਰਾਂਵਾਲੇ ਅਤੇ ਉਸ ਦੇ ਸਾਥੀਆਂ ਨੂੰ ਅੱਤਵਾਦ ਉਤਸ਼ਾਹਤ ਕਰਨ ਲਈ ਕਿਉਂ ਵਰਤਿਆ ਗਿਆ, ਜਿਸ ਕਰਕੇ ਪੰਜਾਬ ਵਿੱਚ ਹਿੰਦੂ ਸਿੱਖ ਵੰਡ ਪੈਦਾ ਹੋਈ? 1981 ਤੋਂ ਲੈ ਕੇ ਪੱਛਮੀ ਦੇਸ਼ਾਂ ਵਿੱਚ ਵਸਦੇ ਪ੍ਰਵਾਸੀ ਸਿੱਖਾਂ ਵਿਚਕਾਰ ਖ਼ਾਲਿਸਤਾਨ ਦੇ ਸਿਧਾਂਤ ਨੂੰ ਪ੍ਰਮਾਣਿਕਤਾ ਕਿਵੇਂ ਪ੍ਰਾਪਤ ਹੋਈ? ਭਿੰਡਰਾਂਵਾਲਾ ਖ਼ਾਲਿਸਤਾਨ ਸਮੱਸਿਆ ਦਾ ਅੰਤਮ ਹੱਲ ਕੀ ਸੀ, ਜੋ 1 ਅਕਤੂਬਰ ਰੋਡ ਗਰੁੱਪ ਚਾਹੁੰਦਾ ਸੀ? ਕੀ ਇਹ ਹੱਲ ਇਹ ਯਕੀਨੀ ਬਣਾਉਣਾ ਸੀ ਕਿ ਅਗਲੀਆਂ ਆਮ ਚੋਣਾਂ ਵਿੱਚ ਉਹਨਾਂ ਦੇ ਸੰਭਾਵੀ ਵੋਟਰਾਂ ਤੇ ਵੱਧ ਤੋਂ ਵੱਧ ਪ੍ਰਭਾਵ ਪਵੇ? ਆਪਰੇਸ਼ਨ ਬਲੂ ਸਟਾਰ ਸ਼ੁਰੂ ਹੋਣ ਤੋਂ ਕੁਝ ਦਿਨ ਪਹਿਲਾਂ ਮਈ 1984 ਦੇ ਅੰਤ ਤੱਕ ਅਕਾਲੀ ਦਲ ਦੇ ਨਰਮ ਖਿਆਲੀ ਆਗੂਆਂ ਨਾਲ ਗੱਲਬਾਤ ਕਰਕੇ ਸਮਝੌਤਾ ਕਰਨ ਦੀ ਆਸ ਕਿਉਂ ਜਾਰੀ ਰੱਖੀ ਗਈ ਸੀ? ਆਰ.ਐਨ. ਕਾਓ ਨੂੰ ਸੇਵਾ ਮੁਕਤ ਹੋਣ ਤੋਂ ਬਾਅਦ ਦੁਬਾਰਾ ਕਿਉਂ ਬੁਲਾਇਆ ਗਿਆ? ਅਤੇ ਕਿਵੇਂ ਰਾਅ 1980 ਦੇ ਅੰਤ ਤੋਂ ਹੀ ਖ਼ਾਲਿਸਤਾਨ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਸ਼ਾਮਲ ਹੋ ਗਿਆ, ਜਦੋਂ ਕਿ 1979 ਦੇ ਅੰਤ ਤੱਕ ਰਾਅ ਦੇ ਲਈ ਸਿੱਖ ਉਗਰਵਾਦ ਅਤੇ ਖ਼ਾਲਿਸਤਾਨ ਕੋਈ ਮੁੱਦਾ ਹੀ ਨਹੀਂ ਸਨ? ਭਿੰਡਰਾਂਵਾਲੇ ਨੂੰ ਹਰਮੰਦਰ ਸਾਹਿਬ ਕੰਪਲੈਕਸ ਵਿੱਚੋਂ ਫੜਨ ਲਈ ਮੁਕਾਬਲਤਨ ਘੱਟ ਹਾਨੀਕਾਰਕ ਰਸਤੇ ਕਿਉਂ ਨਾਮਨਜ਼ੂਰ ਕੀਤੇ ਗਏ? ਇਹ ਸਭ ਕੁਝ ਅਤੇ ਨਾਲ ਹੀ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਦੇ ਦਿਨਾਂ ਵਿੱਚ ਮੇਰੇ ਆਪਣੇ ਅਨੁਭਵ ਦਿੱਲੀ ਅਤੇ ਭਾਰਤ ਦੇ ਹੋਰ ਦੂਜੇ ਸ਼ਹਿਰਾਂ ਵਿੱਚ ਨਵੰਬਰ 1984 ਵਿੱਚ ਹੋਏ ਸਿੱਖ ਕਤਲੇਆਮ ਦੇ ਦੌਰਾਨ ਅਤੇ ਇਸ ਤੋਂ ਬਾਅਦ ਇਸ ਪੁਸਤਕ ਵਿੱਚ ਜਿੰਨਾ ਹੋ ਸਕਿਆ ਓਨੀ ਨਿਰਪੱਖਤਾ ਨਾਲ ਬਿਆਨ ਕੀਤੇ ਗਏ ਹਨ। ਇਹ ਕਿਤਾਬ ਇੱਕ ਉੱਚ ਪੱਧਰੀ ਸਾਜ਼ਿਸ਼ ਦਾ ਦਰਦਨਾਕ ਖੁਲਾਸਾ ਹੈ, ਜਿਸ ਦੇ ਸਿੱਟੇ ਵਜੋਂ ਹਜ਼ਾਰਾਂ ਨਿਰਦੋਸ਼ ਵਿਅਕਤੀਆਂ ਦੀ ਮੌਤ ਹੋਈ ਅਤੇ ਉਸ ਵੇਲੇ ਤੱਕ ਹੋਂਦ ਰਹਿਤ ਮੁੱਦੇ ਵਿੱਚੋਂ ਇੱਕ ਸਮੱਸਿਆ ਪੈਦਾ ਹੋਈ, ਜਿਸ ਦਾ ਨਾਮ ਹੈ ਖ਼ਾਲਿਸਤਾਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।